ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਮੇਰੇ ਨਿਊ ਵਲੌਗ ਦੇ ਵਿੱਚ। ਅੱਜ ਮੈਂ ਸਾਡੇ ਪਿੰਡ Khuddi kalan ਵਿਖੇ ਖੇਡਣ ਆਇਆ ਜੀ। ਅੱਜ ਮੈਂ ਇੱਥੇ Cricket ਤੇ ਬਹੁਤ ਟਾਈਮ ਬਾਅਦ ਖੇਡਣ ਆਇਆ ਇੱਥੇ। ਹੋ ਗਏ ਹੋਣਗੇ 2-3 ਸਾਲ ਮੈਨੂੰ ਮਤਲਬ ਗਰਾਊਂਡ 'ਚ ਵੜੇ ਨੂੰ। ਤੇ ਦੇਖਦੇ ਹਾਂ ਅੱਜ ਖੇਡਣ ਵਾਲੇ ਕਿੰਨੇ ਕੁ ਪਲੇਅਰ ਆਉਂਦੇ ਨੇ। ਜੇ ਤਾਂ ਆ ਗਏ ਹੋਏ ਫਿਰ ਤਾਂ ਖੇਡ ਲਾਂਗੇ, ਕਿਉਂਕਿ ਮੈਨੂੰ ਪਤਾ ਮੈਂ ਸਾਰਿਆਂ ਨੂੰ ਜਾਣਦਾ, ਸਾਡੇ ਖਿਡਾਰੀਆਂ ਨੂੰ, ਨਾਲ ਦਿਆਂ ਨੂੰ, ਪਲੇਅਰਾਂ ਨੂੰ। ਬਹੁਤ ਘੱਟ ਆਉਂਦੇ ਨੇ, ਜਦੋਂ ਆਉਂਦੇ ਨੇ ਇਹ ਨਹੀਂ ਪਤਾ ਕਿੰਨੇ ਆ ਜਾਣ, ਜਦੋਂ ਨਹੀਂ ਆਉਂਦੇ ਨਹੀਂ ਆਉਂਦੇ ਬਸ। ਆਹ ਦੇਖੋ ਜੀ, ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਹੈ Khuddi kalan pind ਦੇ ਸਕੂਲ ਸਰਕਾਰੀ ਵਿੱਚ। ਆਹ ਬਾਸਕਟਬਾਲ ਦਾ ਗਰਾਊਂਡ ਬਣ ਗਿਆ ਤੇ ਆਹ Cricket ਦਾ ਗਰਾਊਂਡ ਤਾਂ ਦੇਖੋ ਤੁਸੀਂ। ਇਹ Cricket ਦਾ ਗਰਾਊਂਡ ਵੀ ਹੈ, ਫੁੱਟਬਾਲ ਦਾ ਗਰਾਊਂਡ ਵੀ ਹੈ। ਫੁੱਟਬਾਲ ਵੀ ਇੱਥੇ ਖੇਡੀ ਜਾਂਦੀ ਹੈ, Cricket ਵੀ ਖੇਡੀ ਜਾਂਦੀ ਹੈ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਸਕੂਲ 'ਚ ਇੱਥੇ, ਉਦੋਂ ਸਿਰਫ ਛੋਟਾ ਜਿਹਾ ਗਰਾਊਂਡ ਹੁੰਦਾ ਸੀ ਬਿਲਕੁਲ ਇਹ। ਇੱਥੇ ਤਰਪੈਣੀ ਹੁੰਦੀ ਸੀ ਇੱਕ, ਤੇ ਤਰਪੈਣੀ ਹੁੰਦੀ ਸੀ, ਇੱਧਰ ਸਾਰਾ ਖਾਲੀ ਹੁੰਦਾ ਸੀ, ਮਤਲਬ ਘਾਹ ਫੂਸ ਬਹੁਤ ਜ਼ਿਆਦਾ ਹੁੰਦਾ। ਉੱਧਰ ਟਾਹਲੀਆਂ, ਉਹ ਸਾਹਮਣੇ ਟਾਹਲੀਆਂ ਹੁੰਦੀਆਂ ਸੀਗੀਆਂ ਸਾਰੀਆਂ। ਤੇ ਹੁਣ ਤਾਂ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ। ਹੋਰ ਜਸਨ ਕਿਵੇਂ ਆ? ਲੌਂਗ ਟਾਈਮ ਬਾਅਦ, ਲੌਂਗ ਟਾਈਮ ਬਾਅਦ। ਹੋਰ ਠੀਕ ਠਾਕ?
ਗਰਾਊਂਡ ਵਧੀਆ ਪੂਰਾ।
ਬਹੁਤ ਪੂਰਾ ਵਧੀਆ। ਮੈਂ ਤਾਂ ਮਨ ਖੁਸ਼ ਹੋ ਗਿਆ ਇੱਥੇ ਦੇਖ ਕੇ ਇਹਨੂੰ ਆ ਕੇ। ਉਧਰੋਂ ਮੈਂ ਬਲੌਗ ਬਣਾਉਂਦਾ ਹੁੰਦਾ ਸੀ, ਮੈਂ ਕਿਹਾ ਦੇਖਾਂ ਇੱਧਰ ਜਾ ਕੇ, ਮੈਂ ਤਾਂ ਪੂਰਾ ਆਇਆ ਹੋ ਗਿਆ ਹੈਪੀ ਹੈਪੀ। ਆਹ ਟਰੈਕ ਬਣਾਇਆ ਹੈ ਆਸੇ ਪਾਸੇ, ਇਹ ਸੈਰ ਸੂਰ ਕਰਦੇ ਨੇ ਲੋਕ ਇੱਥੇ ਰਾਤ ਨੂੰ, ਸ਼ਾਮ ਨੂੰ?
ਇਹ ਆਸੇ ਪਾਸੇ ਬਣਾ ਤਾ। ਹਾਂ, ਸਵੇਰੇ ਟੀਚਰ ਕਰਦੇ ਨੇ, ਟੀਚਰ ਕਰਦੇ ਨੇ ਆਪਣੇ ਵਰਗੇ।
ਟੀਚਰ ਵੀ ਸ਼ਾਮ ਨੂੰ ਆਪਣੇ ਆਉਂਦੇ ਹੋਣਗੇ।
ਹਾਂ, ਸ਼ਾਮ ਨੂੰ ਆ ਜਾਂਦੇ, ਜਿਹੜੇ ਭੱਜ ਰਨਿੰਗ ਵਾਲੇ ਹੁੰਦੇ ਉਹ ਵੀ ਆ ਜਾਂਦੇ।
ਅੱਛਾ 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 ਅੱਛਾ।
ਬਾਕੀ ਵਾਲਾ ਗਰਾਊਂਡ ਵਧੀਆ ਹੋ ਗਿਆ, ਆਪਾਂ ਵੀ ਖੇਡਿਆ ਕਰਾਂਗੇ।
ਹੂੰ ਹੂੰ ਵਧੀਆ ਹੋ ਗਿਆ ਯਾਰ। ਫੁੱਟਬਾਲ ਫਿਰ ਫੁੱਟਬਾਲ ਦੇ ਨਾਲ ਲਾਇਆ ਨਹੀਂ ਕੁਛ?
ਫੁੱਟਬਾਲ ਵਾਲੇ ਹਲੇ ਨਹੀਂ ਲਾਉਂਦੇ, ਹਲੇ ਉਹ ਸਟੱਡਾਂ ਕਰਕੇ ਨਹੀਂ ਲਾਉਂਦੇ, ਤਾਂ ਪੱਟਿਆ ਜੀ ਉਹਨਾਂ ਨੂੰ।
ਅੱਛਾ ਅੱਛਾ ਅੱਛਾ। ਹੂੰ ਹੂੰ ਆਹ ਪਿੱਚ ਤਾਂ ਪਹਿਲੀ ਬਣਾਈ ਹੋਈ ਸੀ ਨਾ ਆਪਾਂ, ਥੋੜ੍ਹਾ ਟਾਈਮ ਪਹਿਲਾਂ ਬਣਾਤੀ ਸੀ।
ਹਾਂ, ਪਿੱਚ ਪਹਿਲਾਂ ਬਣੀ।
ਹਾਂ, ਪਿੱਚ ਬਣਾਈ ਹੋਈ ਹੈ। ਆ ਫਿਰਦਾ ਕੇਪੀ, ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ ਸਰ।
ਪੇਪਰ ਹੋਈ ਜਾਂਦੇ ਤੇਰੇ ਵਧੀਆ? ਬਸ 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 ਬਸ। ਪੇਪਰ ਹੋਈ ਜਾਂਦੇ ਵਧੀਆ?
ਹਾਂਜੀ ਹਾਂਜੀ ਸਰ, ਵਧੀਆ ਜੀ।
ਕਿੰਨੇ ਪੇਪਰ ਰਹਿ ਗਏ? ਇੱਕ ਹੁਣ ਸ਼ੁਰੂ ਨਹੀਂ ਹੋਇਆ ਜੇ?
ਐਮਐਸਟੀ ਖਤਮ ਹੋ ਗਈ ਸਰ, ਫਾਈਨਲ ਸਟਾਰਟ ਨਹੀਂ ਜੀ ਬਸ।
ਅੱਛਾ ਚੱਲ ਵਧੀਆ। ਹੋਰ ਕਿਵੇਂ ਆ?
ਹੋਰ ਜੀ ਠੀਕ ਹੈ ਜੀ, ਵਧੀਆ ਜੀ।
ਕੀ ਹਾਲ ਆ ਬਾਈ? ਬਲੌਰ ਸਿੰਘ ਕੀ ਹਾਲ ਆ?
ਹੋਰ ਜੀ ਠੀਕ।
ਕੀ ਹਾਲ ਆ ਬਾਈ? ਰਾਜੂ ਆਇਆ ਤਾਂ ਹੈ ਨਹੀਂ।
ਵਾਹ ਜੀ, ਆਉਂਦੇ ਆ ਬੰਦੇ ਦਾ।
ਆ
झूठ बोलो, बार बार झूठ बोलो।
ਇੱਕ ਤਿੰਨ ਬਲੌਰੀ ਤੋਂ ਖੇਡੇਗਾ? ਬਲੌਰੀ ਤੂੰ ਇਹ ਵੀ ਖੇਡੂਗਾ।
ਖੇਡਣਗੇ ਵੀ ਸਾਰੇ ਖੇਡਣਗੇ ਜੀ, ਤੁਸੀਂ ਵੀ ਖੇਡਣਾ।
ਤੂੰ ਫੋਨ ਨਹੀਂ ਚੱਕਦਾ ਯਾਰ, ਤੈਨੂੰ ਫੋਨ ਕਰਿਆ ਮੈਂ 2-3 ਦਿਨ ਪਹਿਲਾਂ।
2-3 ਦਿਨ ਪਹਿਲਾਂ ਜੀ?
ਹਾਂ, ਲਾਈ ਬੈਠਾ ਐਨਕਾਂ ਤੂੰ।
ਕਿਵੇਂ ਜੀ? ਨਹੀਂ ਜੀ, ਫਿਰ ਮੈਂ ਗਿਆ ਹੋਇਆ ਸੀ ਰਿਸ਼ਤੇਦਾਰੀ ਚ।
ਪਤਾ ਤੈਨੂੰ ਫੋਨ ਕਰਿਆ ਮੈਂ, ਉਹ ਐਡਮਿਸ਼ਨ ਵਾਲੀ ਸੀ ਗੋਬਿੰਦ ਵਾਲੀ ਗੱਲ, ਉਹਨੇ ਦੱਸਿਆ ਨਹੀਂ ਮੁੜ ਕੇ ਕੁਛ, ਨਾ ਫੋਨ ਚੱਕਿਆ ਉਹਨੇ।
ਅੱਛਾ ਜੀ, ਮੇਰਾ ਤਾਂ ਆਪ ਨਹੀਂ ਜ਼ਿਆਦਾ ਹੈਗਾ ਜੀ।
ਚੱਕਿਆ ਨਹੀਂ ਤੂੰ? ਕਿਹਨੇ? ਬਿੰਦੂ ਨੇ। ਕਿੰਨੇ ਪਵਾਤੇ ਇੱਕ ਚ?
ਇੱਕ ਚ ਬਸ 4-5 ਗੇਂਦਾਂ ਰਹਿੰਦੀਆਂ ਸੀ, ਹਾਂ 6 ਗੇਂਦਾਂ ਦੇ 20 ਰਨ ਰਹਿੰਦੇ ਸੀ, ਤਿੰਨ ਚ ਹੀ ਕਰਾ ਗਿਆ।
ਹਾਂ, ਤਿੰਨ ਜੀ ਬਿੰਦੂ ਨੇ।
ਮੈਂ ਮਿਡਲ ਓਵਰ ਮਾਰ ਕੇ ਦਿੱਤਾ, ਆਊਟ ਕਰਕੇ ਦੇ ਤੇ ਇਹ 20।
ਇੱਕ ਚ ਕਿੰਨੇ ਖਾ ਗਿਆ? 20 ਖਾ ਗਿਆ। ਕਿਹੜੇ ਪਿੰਡ?
ਆ ਕਿਹੜਾ ਪਿੰਡ ਸੀ ਉਹ? ਕਿਹੜਾ ਪਿੰਡ ਸੀ ਜਿੱਥੇ 20 ਰਨ ਬਣਾ ਰਹਿੰਦੇ ਸੀ? ਮਿਹੇ ਬੇਦੀ।
ਲੈ ਬਿੰਦੂ ਤੂੰ ਦੇਖ ਲਈ ਤੇਰੀ ਤਾਰੀਫ ਕਿੰਨੀ ਹੋ ਰਹੀ ਹੈ। ਇੱਕ ਓਵਰ 'ਚ 20 ਰਨ ਖਾ ਲਿਆ ਤਾਂ ਤੂੰ ਮੈਨੂੰ ਆਏ ਵਾਰੀ ਬੋਲਦਾ ਹੁੰਦਾ ਮੈਂ ਐਂ ਕਰਤਾ ਵਾਹ ਕਰਤਾ। ਆਹ ਖੜੇ ਨੇ ਗਵਾਹ ਬੰਦੇ। ਐ ਸੀਰੇ ਹੈਗਾ ਸੀ ਨਾ ਕੰਮ।
ਨਾ ਮੈਨੂੰ ਤਾਂ
ਆ ਗਿਆ ਰਾਜੂ, ਰਾਜੂ ਬਾਲ ਬੱਚਿਆਂ ਵਾਲਾ ਰਾਜੂ। ਹੋਰ ਰਾਜੂ ਕਿਵੇਂ ਆ?
ਹਾਂ ਠੀਕ ਆ ਬਾਈ, ਹੋਰ ਠੀਕ ਹੋ?
ਹੋਰ ਠੀਕ ਠਾਕ। ਹਾਂ ਪੁੱਤ, ਹੈਲੋ, ਕਿਵੇਂ ਆ? ਠੀਕ ਆ? ਹਾਂ ਪੁੱਤ, ਕਿਹੜੇ ਸਕੂਲ ਚ ਪੜ੍ਹਦਾ ਤੂੰ? ਸੈਂਟ ਪਾਲ ਚ। ਕਿਹੜੀ ਕਲਾਸ ਚ ਪੁੱਤ?
1 kg.
1 KG ਚ। ਤੈਨੂੰ ਹੁਣ ਕੀ ਆਉਣ ਲੱਗ ਗਿਆ? ਤੈਨੂੰ ਆਉਂਦਾ? ਤੈਨੂੰ ABC ਆਉਂਦੀ ਹੈ? ਤੈਨੂੰ ਸੁਣਾਈ ਪੁੱਤ।
A B C D E F G H I J K L M P Q R S T U V W X Y Z.
Very good, ਕੀ ਬਾਤ ਹੈ, ਬਹੁਤ ਤੇਜ਼ ਸੁਣਾਉਂਦਾ ਉਹ ABC ਤਾਂ। ਪਹਿਲਾਂ ਆਪਾਂ ਉਹ ਦਿੰਦੇ ਸੀ ਨਾ, ਛੋਟੀ ਸੁਣਾਵਾਂ ਕਿ ਵੱਡੀ ਸੁਣਾਵਾਂ? ABC ਸੁਣਾ ਓਏ, ਛੋਟੀ ਸੁਣਾਵਾਂ ਕਿ ਬਾਈ ਵੱਡੀ ਸੁਣਾਵਾਂ? ਵੀ ਹੈ ਤਾਂ ਕੀ ਹੈ ਹਨਾ। ਸ਼ਿਕਾਇਤਾਂ ਲਾਉਣਾ ਹੁੰਦਾ ਤੂੰ?
ਸਭ ਤੋਂ ਵੱਧ।
ਸਭ ਤੋਂ ਵੱਧ ਲਾਉਣਾ ਹੁੰਦਾ। ਕੀ ਕਹਿਣਾ ਹੁੰਦਾ ਮੈਡਮ ਨੂੰ ਤੂੰ ਸਕੂਲ ਚ?
ਸਕੂਲ 'ਚ ਕੋਈ ਲੜਦਾ ਤਾਂ ਨਹੀਂ ਬੱਚਾ ਤੇਰੇ ਨਾਲ?
ਦਾਦਾ।
ਕੌਣ?
ਅਭੀ ਜੋ ਨਹੀਂ ਆ ਰਿਹਾ।
ਅਭਿਜੋਤ ਹੈ ਕਿਹੜੀ? ਉਹ ਤਾਂ ਬਾਹਲੇ ਕੁੱਤੇ ਬੰਦੇ ਨੇ ਯਾਰ।
ਅਭਿਸ਼ੇਕ ਦਾ ਹਰੇਕ ਦੀ ਬਾਉਂਡਰੀ ਸੀ, ਹਰੇਕ ਬਾਲ ਤੇ ਉਹਦੀ।
ਉਹ ਯਾਰ ਉਹ ਤੇਜ਼ ਵਾਲਾ ਖੇਡ, ਉਹ ਤਾਂ ਉਹ ਫੀਅਰਲੈਸ ਖੇਡਦੇ ਨੇ ਬਾਈ, ਉਹ ਵੀ ਡਰ ਕੋਈ ਨਹੀਂ ਸਾਨੂੰ।
ਉਹਦਾ ਜਿਹੜਾ ਉਹਦਾ 20 ਖਾਂਦਾ ਸੀ ਬਹੁਤ।
ਰਾਤ ਵੀ ਰਨ ਉਹਨਾਂ ਨੇ ਕੋਈ ਘੱਟੋ ਘੱਟ 50-60 ਰਨ ਘੱਟ ਗਏ। ਰਨ ਤਾਂ 300 ਬਣ ਜਾਂਦਾ ਰਾਤ। ਹਾਂ, 300 ਬਣ ਜਾਂਦਾ ਰਨ ਤਾਂ ਉਹਨਾਂ ਦਾ। ਕੋਲੇ ਪਾਉਣ ਨੂੰ ਕੁਝ ਨਹੀਂ।
ਹੱਥ ਨੇਗਾ ਪੰਜਾਬ ਦੇ ਤੇ ਉਹਦਾ ਗੁਜਰਾਤ ਦਾ।
ਪੰਜਾਬ ਵਾਲੇ ਵੀ ਢਿੱਲੇ ਨੇ ਬੰਦੇ ਹਨਾ ਯਾਰ,
ਨਹੀਂ ਯਾਰ, ਦੋਨੇ ਮਗਰਲੇ ਭੈੜੇ ਨੇ ਮੁੰਡੇ ਜੇ।
ਪੰਜਾਬ ਵਾਲੇ ਨਹੀਂ ਬਾਹਲੇ।
ਆਸੂ ਦਾ ਕਿਹੜਾ ਦੂਜਾ ਨਾ, ਦੂਜੇ ਵੀ ਕਾਇਮ ਆ। ਕੀ ਆ ਉਹਦਾ ਨਾਂ? ਹਾਂ, ਉਹ ਵੀ ਕਾਇਮ।
ਇਕਾਂਤ ਆ, ਸ਼ਾਂਤੀ ਹੈ ਇੱਥੇ ਬਹੁਤ ਜ਼ਿਆਦਾ। ਇਕਾਂਤ ਸ਼ਾਂਤੀ ਵੀ ਹੈ ਤੇ ਸੱਪ ਵੀ ਨੇ ਇੱਥੇ।
ਖਾਓ ਮਾਂ ਕਸਮ।
ਸੱਪ, ਚੰਨਣਗੀਰਾ। ਚੰਨਣਗੀਰਾ ਦੇਖਿਆ ਕਿਸੇ ਨੇ? ਮੈਨੂੰ ਪਤਾ ਨਹੀਂ ਚੰਨਣਗੀਰਾ ਕਿਹੋ ਜਿਹਾ ਹੁੰਦਾ, ਨਾ ਸੁਣਿਆ ਵਾ ਚੰਨਣਗੀਰਾ। ਚੰਨਣਗੀਰਾ ਪੰਜਾਬ ਵਾਲਿਆਂ ਨੂੰ ਵੱਧ ਪਤਾ ਹੁੰਦਾ ਕਿਹੋ ਜਿਹੇ ਜਾਨਵਰ ਹੁੰਦੇ ਨੇ। ਵੈਸੇ ਇੱਥੇ ਆਇਆ ਤਾਂ ਮੈਂ ਅੱਜ ਖੇਡਣ ਸੀ ਤੇ ਬੰਦੇ ਕਹਿੰਦੇ, ਪਲੇਅਰ ਕਹਿੰਦੇ ਹਜੇ ਆਉਂਦੇ ਨੇ ਆਪਣੇ, ਥੋੜ੍ਹਾ ਵੇਟ ਕਰਨਾ ਪਊ। ਚੱਲ ਮੈਂ ਕਿਹਾ ਆਇਆਗਾ ਸਕੂਲ 'ਚ, ਤੁਹਾਨੂੰ ਸਕੂਲ ਟੂਰ ਕਰਾ ਦਿੰਦਾ ਮੇਰਾ। ਇੱਥੇ ਪੜ੍ਹਿਆ ਲਿਖਿਆ ਮੈਂ ਬਚਪਨ ਤੋਂ ਹੀ, 10th ਤੱਕ ਪੜ੍ਹਿਆ ਸੀ ਇੱਥੇ Khuddi kalan ਦੇ ਸਕੂਲ 'ਚ। ਸਾਡਾ ਕਮਰਾ ਆ ਹੁੰਦਾ ਸੀ, ਇੱਧਰ ਦੀ ਦਿਖਾਉਣਾ ਤੁਹਾਨੂੰ। ਹੁਣ ਤਾਂ ਸ਼ਾਇਦ ਲੌਕ ਹੋਊਗਾ। ਹਾਂ, ਆਹ ਸੀਗਾ ਸਾਡਾ ਕਮਰਾ, ਹੁਣ ਇਹ ਮੈਥ ਲੈਬ ਬਣਿਆ ਹੋਇਆ। ਲੇਖਾ ਖੰਡ ਇੱਧਰ ਖੋਲ ਕੇ ਦਿਖਾ ਦੇਣਾ ਮਾੜਾ ਜਿਹਾ, ਖੋਲਦਾ ਉਹ ਰੂਮ। ਆਹ ਸੀ ਜੀ ਸਾਡਾ ਰੂਮ। ਹੁਣ ਤਾਂ ਮਤਲਬ ਕਾਫੀ ਇਹਦੇ ਵਿੱਚ ਕੁਛ ਇੱਧਰ ਉੱਧਰ ਉਥਲ ਪੁਥਲ ਹੋਇਆ ਪਿਆ, ਹੁਣ ਤਾਂ ਲੱਗਦਾ ਬੰਦ ਆ ਰੂਮ ਇਹ। ਦਰਖਤ ਨਾ ਜਿਹੜੇ ਪੁਰਾਣੇ ਨੇ ਉਹ ਹੁਣ ਵੱਢੀ ਜਾਂਦੇ ਨੇ ਬਹੁਤ ਥਾਵੇਂ ਤਾਂ, ਤੇ ਪਰ ਇੱਥੇ ਇਹਨਾਂ ਨੇ ਵੱਢਿਆ ਨਹੀਂ, ਜੋ ਕਿ ਬੜੀ ਵਧੀਆ ਗੱਲ ਹੈ। ਆਹ ਬਰੋਟਾ ਸਾਡੇ ਵੇਲੇ ਵੀ ਹੁੰਦਾ ਸੀ, ਅਸੀਂ ਥੱਲੇ ਬਹਿ ਕੇ ਤਰਪੈਣੀ ਦੇ ਉੱਤੇ ਇੱਥੇ ਆ। ਤਰਪੈਣੀ ਦਾ ਮਤਲਬ ਉਹ ਨਹੀਂ ਹੈਗੀ, ਤਰਪੈਣੀ ਦਾ ਹੁਣ ਮਤਲਬ ਉਹ ਕਰਤੀ ਇਹਨਾਂ ਨੇ, ਉਹ ਢਾਹ ਕੇ ਹੋਰ ਬਣਾਈ ਹੈ। ਤਰਪੈਣੀ ਤਾਂ ਬਹੁਤ ਵੱਡੀ ਹੁੰਦੀ ਸੀ ਪਹਿਲਾਂ, ਇਹ ਉਹ ਤੱਕ ਸਰਕਲ ਇਹਦਾ ਹੁੰਦਾ ਸੀ, ਤੇ ਹੁਣ ਤਰਪੈਣੀ ਥੋੜ੍ਹੀ ਜਿਹੀ ਨਵੀਂ ਬਣਾਤੀ ਇਹਨਾਂ ਨੇ। ਆਹ ਦੇਖੋ ਜੀ, ਆਹ ਲੱਗੇ ਹੋਏ ਨੇ ਆਲਣੇ, ਪੰਛੀਆਂ ਲਈ। ਸਾਨੂੰ ਵੀ ਇਹੋ ਜਿਹਾ ਕੁਛ ਤਾਂ ਕਰਨਾ ਚਾਹੀਦਾ ਹੈਗਾ ਵੀ ਪੰਛੀਆਂ ਲਈ, ਕਿ ਐਂ ਤਾਂ ਹੈ ਨਹੀਂ ਵੀ ਇਹ ਮਿਸਤਰੀ ਲਾ ਲੈਣਗੇ ਆਪਦੇ ਲਈ ਘਰ ਬਣਾ ਲੈਣਗੇ, ਘੋਸਲੇ ਘੂਸਲੇ ਬਣਾ ਤਾਂ ਲੈਂਦੇ ਨੇ ਘਾਹ ਫੂਸ ਦੇ, ਪਰ ਜਿਹਨਾਂ ਨੂੰ ਇਹੋ ਜਿਹੇ ਘਰ ਮਿਲ ਜਾਣ ਤਾਂ ਵਧੀਆ ਆਪਦੀ ਜ਼ਿੰਦਗੀ ਜਿੰਨੀ। ਹੁਣ ਪਹਿਲਾਂ ਵਾਲਾ ਰਿਹਾ ਹੀ ਨਹੀਂ ਵੈਸੇ ਇੱਥੇ ਕੁਛ ਸਕੂਲ ਦੇ ਵਿੱਚ ਨਾ। ਮਤਲਬ ਆਹ ਬਿਲਡਿੰਗ ਜਿਹੜੀ ਹੈਗੀ ਆ ਉਹ ਉੱਥੋਂ ਲੈ ਕੇ ਆਹ ਸਾਰੀ ਹੋ ਤੱਕ ਇਹੀ ਹੈ ਮੈਨੂੰ ਲੱਗਦਾ ਬਸ ਇਕੱਲੀ ਹੁਣ ਜਿਹੜੀ ਪੁਰਾਣੀ ਆ, ਜਿਸ ਤੱਕ ਮੈਨੂੰ ਅੰਦਾਜ਼ਾ ਆਇਆ ਹੁੰਦਾ। ਉਹ ਜਿਹੜਾ ਸਾਹਮਣੇ ਹੈਗਾ ਇੱਧਰਲੇ ਪਾਸੇ ਸਾਰਾ ਉਹ ਨਵਾਂ ਬਣਿਆ ਹੋਇਆ, ਉਹ ਸਾਹਮਣੇ ਆ ਉਹ ਸਾਰਾ ਨਵਾਂ ਬਣਿਆ ਹੋਇਆ। ਜਿਹੜੀ ਹੁਣ ਆਹ ਸਾਇੰਸ ਲੈਬ ਬਣੀ ਹੋਈ ਆ, ਆਹ ਸਾਇੰਸ ਲੈਬ, ਇਹ ਹੁੰਦਾ ਸੀਗਾ ਪ੍ਰਿੰਸੀਪਲ ਦਾ ਆਫਿਸ ਹੁੰਦਾ ਸੀਗਾ। ਅਤੇ ਇੱਥੇ ਜਿੱਥੇ ਆਹ ਬਣਿਆ ਹੋਇਆ ਸਾਰਾ, ਇਹ ਹੁਣ ਜੇ ਬਣਿਆ ਹੈਗਾ। ਪਹਿਲਾਂ ਇੱਥੇ ਅਸੀਂ ਹਾਜ਼ਰੀ ਲਾਉਂਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਨਾ, ਸਕੂਲ ਦੇ ਵਿੱਚ ਜਦੋਂ ਪੜ੍ਹਦੇ ਹੁੰਦੇ ਸੀ, ਕਿੰਨੇ ਬੱਚੇ ਆਏ ਨੇ, ਕਿੰਨੇ ਉਹ ਕਰਕੇ ਆਏ ਨੇ, ਸਾਨੂੰ ਮਾਸਟਰ ਜਾਂ ਭੈਣ ਜੀ ਕਹਿ ਦਿੰਦੇ ਹੁੰਦੇ ਸੀ ਜਾਓ ਹਾਜ਼ਰੀ ਲਾ ਕੇ ਆਓ। ਫਿਰ ਅਸੀਂ ਹਾਜ਼ਰੀ ਲਾ ਆਉਂਦੇ ਸੀ, ਲਿਖ ਆਉਂਦੇ ਸੀ ਜਾ ਕੇ। ਤੇ ਆਹ ਨੇ ਸੰਤ ਸਿੰਘ ਉਦਾਸੀ, ਮਹਾਨ ਕਵੀ, ਅੰਡਰਰੇਟਡ ਨੇ ਇਹਨਾਂ ਨੂੰ, ਮਤਲਬ ਇੰਨਾ ਇਹਨਾਂ ਨੇ ਵਧੀਆ ਲਿਖਿਆ ਹੋਇਆ, ਬਹੁਤ ਜ਼ਿਆਦਾ ਵਧੀਆ, ਪਰ ਇਹਨਾਂ ਨੂੰ ਲੋਕਾਂ ਨੇ ਬਹੁਤ ਘੱਟ ਪੜ੍ਹਿਆ। ਕੰਮੀਆਂ ਦੇ ਵਿਹੜੇ, ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਆ ਕੇ ਨਾ ਮਤਲਬ ਯਾਦਾਂ ਜਿਹੀਆਂ ਤਾਜ਼ੀਆਂ ਹੋ ਜਾਂਦੀਆਂ ਨੇ, ਬਹੁਤ ਜ਼ਿਆਦਾ ਇਮੋਸ਼ਨਲ ਜਿਹਾ ਵੀ ਹੋ ਜਾਂਦਾ ਵੀ ਟਾਈਮ ਕਿੰਨਾ ਜਲਦੀ ਚੇਂਜ ਹੁੰਦਾ। ਇਹ ਕੋਈ ਗੱਲਾਂ ਹੋਣਗੀਆਂ ਜਿੱਥੇ ਪੜ੍ਹਦਾ ਹੁੰਦਾ ਸੀ ਮੈਂ, 20 ਸਾਲ ਪਹਿਲਾਂ ਦੀਆਂ ਗੱਲਾਂ ਹੋਣਗੀਆਂ, ਹੁਣ 2024 ਚੱਲਦਾ, ਟਾਈਮ ਬਹੁਤ ਫਾਸਟ ਚੇਂਜ ਹੁੰਦਾ। ਨਜ਼ਰ ਨਾ ਲੱਗੇ। ਬਹੁਤ ਵਧੀਆ ਗਰਾਊਂਡ ਬਣਾਇਆ ਹੋਇਆ ਅਤੇ ਬਹੁਤ ਮਿਹਨਤ ਕੀਤੀ ਹੈ ਇੱਥੋਂ ਦੀ ਸਾਰੀ ਟੀਮ ਨੇ, Khuddi kalan ਦੇ ਪਲੇਅਰਾਂ ਨੇ, ਫੁੱਟਬਾਲ ਵਾਲੇ ਹੋਣ ਚਾਹੇ ਬਾਈ, ਚਾਹੇ Cricket ਵਾਲੇ ਹੋਣ, ਸਾਰਿਆਂ ਨੇ ਮਿਲ ਕੇ ਨਾ ਜੋ ਵੀ ਇੱਥੇ ਕਰਿਆ ਹੈਗਾ ਬਹੁਤ ਵਧੀਆ ਕਰਿਆ ਸਾਰਾ ਕੁਛ। ਹਾਂ ਪਏ ਨੇ ਬੈਟ, ਜਦੋਂ ਬੈਟ ਨੂੰ ਫੜਦੇ ਆ ਨਾ ਇਹ ਹੱਥ ਦੇ ਵਿੱਚ, ਜਿਹੜੀ ਫੀਲਿੰਗ ਹੁੰਦੀ ਹੈ ਨਾ ਉਹ ਹੋਰ ਹੀ ਹੁੰਦੀ ਹੈ। ਜਦੋਂ ਅਸੀਂ ਖੇਡਦੇ ਹੁੰਦੇ ਸੀ ਨਾ ਪਹਿਲਾਂ, ਮਤਲਬ ਉਦੋਂ ਐਂ ਹੁੰਦਾ ਸੀ ਇੰਟਰਨੈਸ਼ਨਲ ਪਲੇਅਰ ਬਣਾਂਗੇ ਅਸੀਂ, ਖੇਡਾਂਗੇ। ਮੈਂ ਨਹੀਂ ਬਹੁਤ ਐਂ ਸੁਪਨਾ ਹੀ ਹੁੰਦਾ ਵੀ ਅਸੀਂ ਨੈਸ਼ਨਲ ਖੇਡਾਂਗੇ, ਇੰਟਰਨੈਸ਼ਨਲ ਖੇਡਾਂਗੇ, ਪਰ ਬਸ ਉਹ ਸਦਰਾਂ ਹੀ ਰਹਿ ਜਾਂਦੀਆਂ ਨੇ ਦਿਲ 'ਚ। ਜਿੰਨਾ ਹੁਣ ਖੇਡਿਆ ਜਾਂਦਾ ਬਸ ਹੁਣ ਖੇਡ ਲੈਂਦੇ ਹਾਂ ਇੱਥੇ ਹੀ ਪਿੰਡਾਂ 'ਚ ਹੀ। ਸੁਪਨੇ ਤਾਂ ਡੈੱਡ ਹੋ ਜਾਂਦੇ ਨੇ ਵਕਤ ਦੇ ਨਾਲ ਨਾਲ, ਹੋਰ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ। ਆਹ ਦੇਖੋ ਕਿਸਾਨ ਬੈਟ ਹੈ। ਉਹ ਹਰਜਿੰਦਰ, ਮੈਂ ਪਤਾ ਨਹੀਂ ਕੌਣ, ਮੈਨੂੰ ਐ ਲੱਗਿਆ ਸੋਨੀ ਤੁਰਿਆ ਆਉਂਦਾ।
ਕਿਵੇਂ ਆ?
ਹੋਰ ਕਿਵੇਂ ਆ? ਠੀਕ ਆ, ਠੀਕ ਆ।
ਵਧੀਆ।
ਹੋਰ ਘਰੇ ਸਾਰੇ ਠੀਕ? ਵਧੀਆ।
ਬਲੌਗਰ ਬਣ ਗਿਆ ਦੀਪ ਹੁਣ।
ਬਹੁਤ ਬਲੌਗਰ ਕਾਹਦਾ ਬਣ ਗਿਆ, ਟਾਈਮ ਪਾਸ ਕਰੀ ਜਾਂਦੇ ਆ।
ਨਹੀਂ, ਟਾਈਮ ਪਾਸ ਦਾ ਕੰਮ, ਜਦੋਂ ਆਉਣ ਲੱਗੇ ਫਿਰ ਕਿਹੜਾ ਦੱਸਣਾ ਕੁਝ।
ਫਿਰ ਤਾਂ ਯਾਰ ਜੇ ਤਾਂ ਕਲੱਬ ਨੂੰ ਬਾਈ ਫੰਡ ਕਰਿਆ ਕਰੋ ਵੀ ਚੱਕੋ।
ਰੋਜ਼ ਹੀ ਗਏ ਹੜ ਕੇ ਹਾਂ, ਟੂਰਨਾਮੈਂਟ ਇਹ ਤੋਂ ਕਰਾ ਕਰਾ ਕੇ ਆਪਣਾ ਕਹਦਾ।
ਨਾ ਨਾ, ਜ਼ਰੂਰ ਬਾਈ, 2-3 ਸਾਲਾਂ ਬਾਅਦ ਤਾਂ ਆਉਣ ਲੱਗਣਗੇ ਮਾੜੇ ਮੋਟੇ।
ਯਾਰ ਮੇਰੀ ਪੇਮੈਂਟ ਕਿਉਂ ਨਹੀਂ ਹੁੰਦੀ?
ਵਧੀਆ ਵਧੀਆ ਚੱਲੀ ਜਾਂਦਾ ਕੁਛ।
ਹੋਰ ਯਾਰ, ਹਾਂ ਬਾਈ ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ ਕੰਮ ਕਰ।
ਗਰਾਊਂਡ ਦਿਖਾਦਾ ਸਰ।
ਹਾਂ ਦਿਖਾਤਾ, ਗਰਾਊਂਡ ਦਿਖਾਤਾ ਸਾਰਾ।
ਤੇਰਾ ਰੂਮ ਦਿਖਾਤਾ, ਪੜਦਾ ਸੀ ਇੱਥੇ ਤੂੰ।
ਹਾਂ ਹਾਂ, ਉਹੀ ਦਿਖਾ, ਉਹ ਸ਼ੂਟ ਕਰਕੇ ਆਇਆ ਉਧਰੋਂ ਉਹੀ।
ਉਧਰ ਸ਼ੁਕਰ ਕੇ।
ਲਓ ਜੀ, ਫਾਈਨਲੀ ਇੱਕ ਛੋਟਾ ਜਿਹਾ ਮੈਚ ਸ਼ੁਰੂ ਕਰਨ ਲੱਗੇ ਆ ਹੁਣ। ਕਹਿੰਦੇ ਖੇਡ ਲੈਣੇ, ਚੱਲ ਇੰਨੇ ਜਾਣੇ ਆਏ ਆ, ਅੱਜ ਪਹਿਲੇ ਦਿਨ ਆਏ ਆ, ਖੇਡ ਲੈਣੇ ਹੁਣ।
ਸੀਰੇ ਆ ਐਤਵਾਰ ਖੇਡਿਆ ਕਰਾਂਗੇ ਆਪਾਂ ਹੁਣ।
ਹਾਂ ਹਾਂ ਯਾਰ, ਪੱਕੇ ਪੱਕੇ।
ਪੱਕਾ? ਫਿਰ ਤੂੰ ਐਨਕਾਂ ਲਾ ਦੇ, ਆਹ ਐਨਕਾਂ ਨਾਲ ਖੇਡੇਗਾ?
ਨਾ ਨਾ, ਉਹੀ ਪੈ ਸੀ, ਮੈਂ ਧੁੱਪ ਨੂੰ ਕਰਕੇ ਲਾਇਆ।
ਧੁੱਪ ਨੂੰ ਲਾਈਆਂ ਸੀ, ਸਕਿਨ ਖਰਾਬ ਹੁੰਦੀ ਹੈ ਨਾ, ਸਕਿਨ ਖਰਾਬ ਹੁੰਦੀ ਹੈ ਜੀ।
ਹਾਂ, ਕਹਿੰਦਾ
ਫੇਸ਼ੀਅਲ ਕਰਾਉਂਦਾ ਜੀ ਇਹ, ਆਏ ਆਏ ਹਫਤੇ ਫੇਸ਼ੀਅਲ ਕਰਾਉਂਦਾ ਗਾ ਇਹ ਸੀਰਾ।
ਰੰਗ ਕਾਲਾ ਹੋਇਆ।
ਰੰਗ ਕਾਲਾ ਇਹਦਾ ਮਤਲਬ ਕਹਿੰਦਾ ਹੋ ਰਿਹਾ ਹੈਗਾ, ਮੈਂ ਫੇਸ਼ੀਅਲ ਕਰਾਉਂਗਾ, ਉਹਦੇ ਕਰਕੇ ਨਾ ਫੇਸ਼ੀਅਲ ਕਰਾਉਂਦਾ, ਇਹਦੇ ਲਈ ਰੰਗ ਕਾਲਾ ਹੋ ਜਾਂਦਾ, ਤਾਂ ਹੀ ਐਨਕਾਂ ਲਾ ਕੇ ਖੇਡਦਾ ਹੈਗਾ। ਘਰੇ ਵੀ ਇਹ ਮਤਲਬ ਗੁਲਾਬ ਜਲ ਪਾ ਕੇ ਬਾਲਟੀ 'ਚ ਫੇਰ ਨਹਾਉਂਦਾ ਹੈਗਾ। ਦੇਖੋ ਦੇਖੋ, ਹਾਂ ਐਨਕਾਂ ਲੱਗੀ ਹੋਈ ਨਾ, ਹਾਂ ਐ ਸ਼ਾਟ ਮਾਰੂਗਾ ਇਹ। ਬਣਾ ਰਿਹਾ ਮੈਂ।
ਮੈਂ ਕਹਿੰਦਾ ਮੈਂ ਕਰਿਆ ਵਾ ਤੇਰਾ
ਕਰੀ ਦੇਖੀ, ਇਹ ਮਣੀ ਹੈ ਜੀ, ਬਹੁਤ ਧਮਾਕੇਦਾਰ, ਬਹੁਤ ਧਮਾਕੇਦਾਰ ਖੇਡਦਾ ਹੈਗਾ ਇਹ।
ਬੋਲ ਕੇ ਜ਼ਰੂਰੀ ਦੱਸਣਾ ਵੀ
ਹੋਰ ਕੀ ਨਹੀਂ, ਡੀਅਰ ਦੀਪ ਲਿਖ ਕੇ ਨਾ ਕੋਈ ਮਰਜ਼ੀ ਚਲਾ ਲਾ।
ਕੀ ਨਾਮ ਤੇ ਵੀਰੇ ਆਪਣਾ ਪੇਜ?
ਹਾਂ ਸਬਸਕ੍ਰਾਈਬ ਕਰ ਦੇ, thank you very much, ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ ਮਣੀ ਜੀ। ਹਾਂ ਬਾਈ ਲੈ ਫਿਰ ਤੇਰਾ ਵੀ ਹੋ ਗਿਆ।
ਹਾਂ, thank you ਭਰਾ।
ਆ ਗਿਆ ਜੀ ਮੇਰਾ ਯਾਰ ਦੋਸਤ, ਮੇਰਾ ਬਾਈ ਮੱਖਣ। ਹੋਰ ਮੱਖਣਾ ਕੀ ਹਾਲ ਹੈ ਮੱਖਣਾ?
ਮੈਂ ਤਾਂ ਕੁੱਟ ਹੀ ਦੇਣਾ ਮਣੀ ਇਹਨਾਂ ਨੂੰ ਯਾਰ। ਵਧੀਆ ਵਧੀਆ, ਕੀ ਹਾਲ ਆ ਤੇਰਾ?
ਤੂੰ ਖੇਡਣ ਆਉਣਾ ਹੁਣ? ਤੂੰ ਮੈਨੂੰ ਫੋਨ ਕਰ ਦਿਆ ਕਰ ਜਦੋਂ ਤੂੰ ਆਉਣਾ ਹੁਣ।
ਇਹ ਮੈਨੂੰ ਫੜਾ ਰਹੇ ਨੇ ਸੱਦ ਕੇ, ਮੈਨੂੰ ਤਾਂ ਆਪ ਨਹੀਂ
ਕਹਿ ਤੂੰ ਸੱਕੇ ਵਾਲੇ ਮਾਰੇ ਆ ਦਾਨਗੜ੍ਹ।
ਮੈਨੂੰ ਲੈ ਕੇ ਨਹੀਂ ਜਾਂਦੇ।
ਇਹ ਬੜੀ ਅੱਛੀ ਬਾਤ ਕਹੀ ਆਪ। ਜੋ ਨਿਕਲੂ ਮਧਾਣਾ ਤਾਂ
ਆਹ ਦੇਖੋ ਜੀ, ਲੋਕਾਂ ਦੀਆਂ ਸ਼ਿਕਾਇਤਾਂ ਫਿਰ ਵੀ ਖਤਮ ਹੁੰਦੀਆਂ, ਇੰਨਾ ਕੁਝ ਹੋ ਗਿਆ ਗਰਾਊਂਡ 'ਚ। ਟੋਨੀ ਜੀ ਇਹ
ਮੈਂ ਜਾਂਦਾ ਹੀ ਨਹੀਂ ਹੁੰਦਾ।
ਆਪਾਂ ਮਸ਼ੀਨ ਫਰਾਵਾਂਗੇ ਕੋਈ।
ਆਹ ਦੇਖੋ ਜੀ, ਜਿਵੇਂ ਪਹਿਲਾਂ ਵਿਕਟਾਂ ਬੂਟਾਂ ਲਾਉਂਦੇ ਨਹੀਂ ਹੁੰਦੇ ਸੀ, ਸਿਰਫ ਇੱਟਾਂ ਨਾਲ ਕਰਦੇ ਸੀਗੇ, Old school. ਅੱਜ ਉਵੇਂ ਹੀ ਇੱਟਾਂ ਨਾਲ ਹੀ ਅਸੀਂ ਵਿਕਟਾਂ ਲਾ ਰਹੇ ਹਾਂ। ਪੁਰਾਣਾ ਕਲਚਰ ਦੇਖਣ ਨੂੰ ਮਿਲ ਰਿਹਾ ਤੁਹਾਨੂੰ ਅੱਜ ਇੱਟਾਂ ਲਾ ਕੇ। ਜਦੋਂ ਇੱਟਾਂ ਲੱਗਦੀਆਂ ਸੀ, ਹੁਣ ਕੇਪੀ ਲਾਊਗਾ ਇੱਟਾਂ, ਚਿਣੂਗਾ ਇਹ। ਕੇਪੀ ਰੋੜੀ ਜੀ ਫਸਾਏਗਾ ਜਿਹੜੀ ਬੈਲੈਂਸ ਮਾਰ ਕੇ ਕਰਦੇ ਹੁੰਦੇ ਸੀ।
सही पकड़े हैं।
ਪਹਿਲਾਂ ਇੱਟਾਂ ਚਿਣਨ ਦਿੰਦੇ ਹੁੰਦੇ ਸੀ, ਉਹ ਜਦੋਂ ਹਿੱਲੀ ਜਾਂਦੇ ਡਿੱਗਣ ਵਾਲੀ ਹੁੰਦੀ ਸੀ, ਫਿਰ ਨਾ ਮਾੜੀ ਰੋੜੀ ਜਿਹੀ ਫਸਾ ਦਿੰਦੇ ਹੁੰਦੇ ਸੀ ਵੀ ਹਾਂ ਬੈਲੈਂਸ ਜਾ ਹੋ ਜਾਊ, ਖੜ ਜਾ, ਉਹ ਖੜ ਵੀ ਜਾਂਦੀ ਸੀ ਕਿੰਨੀ। ਤੁਸੀਂ ਕਮੈਂਟਾਂ ਜ਼ਰੂਰ ਦੱਸਿਓ ਵੀ ਹਾਂ ਕਿਹਦੀ ਕੌਣ ਕੌਣ ਇਹੋ ਜਿਹਾ ਕੁਝ ਕਰਦਾ ਹੁੰਦਾ ਸੀ। ਹਾਂ ਮੱਖਣ ਆ ਜੀ,
ਕਿਸਾਨ
ਬਹੁਤ ਤੇਜ਼ ਖੇਡਦਾ ਇਹ ਜਦੋਂ ਖੇਡਣ ਲੱਗ ਜੇ। ਐ ਨਹੀਂ ਪਤਾ ਪਹਿਲੀ ਚ ਹੀ ਮੁੜਿਆ ਵੇ, ਐ ਨਹੀਂ ਪਤਾ ਸੱਤਿਆਨਾਸ਼ ਕਰਦੇ ਦੂਜੀ ਟੀਮ ਦਾ ਮਾਰ ਮਾਰ ਸਕ।
ਬਾਈ ਰਿਵਰਸ ਵਾਲੇ ਚੱਲਦੇ ਆ ਬਾਈ ਐਵੇਂ।
ਹਾਂ ਕਾਹਲੀ ਹੁੰਦੀ ਆ ਕਈ ਵਾਰ ਇਹਨੂੰ।
ਜ਼ਿਆਦਾਤਰ ਤਾਂ ਮੁੜ ਕੇ ਹੀ ਆਉਣੇ।
ਚਾਚਾ, ਤੈਨੂੰ ਵੀ ਭਰਤੀ ਕਰਾਉਣੇ ਉਹਨਾਂ ਨਾਲ।
ਇਹਨੂੰ ਚੜਾ ਕੇ ਕਿਵੇਂ ਯਾਰ, ਇਹਨੂੰ ਚੜਾ ਕੇ ਲਿਆ ਕੇ ਗ੍ਰਿਪ ਹੋਲਡਰ ਹੈ ਨਹੀਂ ਉਹਦੇ, ਉਹ ਅਸਲੀਲ ਹੈ, ਗੱਲਾਂ ਨਹੀਂ ਕਰਨੀ।
ਨਹੀਂ ਨਹੀਂ, ਮੈਂ 20 ਲਾ ਦੂੰ ਕੋਈ ਨਾ।
ਹੋਰ ਦੀ ਕੀ ਹਾਲ?
ਮੱਖਣਾ ਆਇਆ ਕਰੇਗਾ ਹੁਣ ਤੂੰ ਐਤਵਾਰ ਨੂੰ ਫਿਰ?
ਮੈਂ ਆਇਆ ਕਰੂ, ਪੱਕਾ ਹੀ ਆਇਆ ਕਰੂ।
ਮੈਂ ਵੀ ਆ ਜਾ ਕਰੂ ਫਿਰ ਤਾਂ। ਨਾ ਮੈਂ ਤਾਂ ਆਪ ਆ ਜਾ ਕਰੂ।
ਇੱਕ ਲੜਦੇ ਬੜਾ ਨੇ ਯਾਰ ਆਪਸ ਵਿੱਚ ਕੈਚ ਕੂਚ ਛੱਡ ਕੇ।
ਕੌਣ?
ਉਹ ਵੀ ਇਹਨਾਂ ਨੂੰ ਡਿਸਪਲਿਨ ਸਿਖਾਈਏ ਥੋੜਾ, ਡਿਸਪਲਿਨ ਹੋਣਾ ਚਾਹੀਦਾ।
ਉਹ ਚੱਲਦੇ ਰਹਿੰਦਾ, ਆਪਣੇ ਕਿਹੜਾ ਘੱਟ ਲੜਦੇ ਸੀ, ਤੈਨੂੰ ਪਤਾ ਹੀ ਆ, ਆਪਣੇ ਮੈਂ ਨਾਂ ਤਾਂ ਨਹੀਂ ਲੈਂਦਾ ਉਹਨਾਂ ਬੰਦਿਆਂ ਦੇ, ਤੈਨੂੰ ਪਤਾ ਹੀ ਆ ਕਿਹੜੇ ਕਿਹੜੇ ਲੜਦੇ ਹੁੰਦੇ ਸੀ। ਕਿਦਾਂ ਮੈਨੂੰ ਲੱਗਦਾ ਤੇਰਾ ਕਿ ਵੀ ਤੂੰ ਤਾਂ ਪੈਦਾ ਵੀ ਨਹੀਂ ਹੋਇਆ ਹੋਣਾ ਹਨਾ ਜਦੋਂ ਖੇਡਦੇ ਸੀ ਆਪਾਂ। ਤੇਰੀ ਉਮਰ ਕਿੰਨੀ ਕਿ ਵੀ? 20 ਸਾਲ ਹੈ।
22 ਸਾਲ ਤਾਂ ਆਪਾਂ ਨੂੰ ਹੋ ਗਏ ਸੀ।
ਫੇਰ 20 ਸਾਲ ਵੀ ਉਹ ਤਾਂ ਪੈਦਾ ਵੀ ਨਹੀਂ ਹੋਇਆ ਸੀ ਇਹ ਜਦੋਂ ਬੈਟ 'ਚ ਚੱਕ ਲਈ ਸੀ ਆਪਾਂ, ਕਿਹੋ ਜਿਹਾ ਖੇਡਦੇ ਹੁੰਦੇ ਸੀ।
ਇੱਕ ਉਹ ਦੇਖੋ, ਉਹ ਬੰਦੇ ਨੂੰ ਬਹੁਤ ਟੈਨਸ਼ਨ ਹੋਈ ਪਈ ਆ ਕਹਿੰਦੇ। ਹੁਣ ਹੀ ਆ ਵਿਕਟਾਂ ਲੈ ਕੇ ਆਇਆ, ਵਿਕਟਾਂ ਚੱਕਣ, ਉਹ ਵੀ ਹੁਣ ਮਿੰਨਤਾਂ ਕਰੀ ਜਾਂਦਾ, ਰੱਖ ਦੋ ਕਹਿੰਦਾ ਬਾਉਂਡਰੀ ਕੋਈ। ਉਹ ਟਾਇਰ ਚੱਕੀ ਫਿਰਦਾ ਹੈਗਾ। ਕੀ ਨਾਂ ਹੈਗਾ ਉਹਦਾ? ਲਵੀ ਹੈ, ਲਵੀ। ਉਹਦਾ ਪੁੱਠਾ ਨਾਂ ਲੈਤਾ ਸੀ, ਆਹ ਪੁੱਠਾ ਨਾਂ ਲਾਉਣਾ ਸੀ। ਕੀ ਗੰਢ? ਮੈਨੂੰ ਤਾਂ ਅੱਜ ਪਤਾ ਲੱਗੇ ਨੇ ਇਹ ਨਾਂ ਵੀ ਹੁੰਦੇ ਨੇ ਗੰਢ, ਮਦਾਰੀ, ਪੁੱਠੇ ਨਾਂ ਨੇ ਜੀ ਇਹ ਸਾਰੇ। ਤੇ ਹਰੇਕ ਦੇ ਪੁੱਠੇ ਨਾਂ ਹੁੰਦੇ ਸੀ ਪਹਿਲਾਂ।
ਉਹ ਬੈਟਿੰਗ ਹੈ ਬਾਈ ਯਾਰ।
ਆ ਮੇਰਾ ਦੋਸਤ ਬਿੰਦੂ ਇਹ ਹੁਣ ਆਇਆ ਹੈਗਾ। ਕੀ ਹਾਲ ਆ ਡਾਰਲਿੰਗ?
ਵਧੀਆ ਜੀ, ਕਿਵੇਂ ਹੋ ਸਿਹਤਾਂ?
ਬਹੁਤ ਵਧੀਆ, ਬਹੁਤ ਵਧੀਆ। ਹੋਰ ਤੂੰ ਲੇਟ ਹੋ ਗਿਆ? ਕੀ ਬੱਚੇ? ਇਹ ਵੀ ਔਖਾ ਹੀ ਹੈ ਜੀ।
ਉਹਨਾਂ ਨੂੰ ਨਾਲ ਲੈ ਕੇ ਆਏ ਜੀ ਆਪਾਂ,
ਇਹ ਵਿਆਹ ਹੋਇਆ ਹੈਗਾ, ਦੋ ਬੱਚੇ ਨੇ।
ਉਹਨਾਂ ਨੂੰ ਰੈਡੀ ਕਰਕੇ ਲਿਆਏ ਸੀ ਉਹਨਾਂ ਨੂੰ।
ਇਹ ਬੱਚੇ ਬਾਲ ਬੱਚਿਆਂ ਚ ਉਲਝ ਜਾਂਦਾ ਬਸ ਵਿਆਹ ਤੋਂ ਬਾਅਦ ਬੰਦਾ।
ਉਹ ਦੇਖੋ।
ਛੱਕਾ ਮਾਰ ਕੇ ਲੋਕ ਤਾਂ ਮਿੱਟੀ ਨਾਲ ਹੱਥ ਪੂੰਝਦੇ ਆ, ਰੋੜੇ ਨਾਲ ਹੱਥ ਪੂੰਝਦਾ ਮੱਖਣ। ਤਿੰਨ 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 ਦੋ ਦੋ, ਉਹ ਤਿੰਨ ਤਿੰਨ ਦੋ ਦੋ ਆਪਣੇ। ਮੈਂ ਆ ਬਿੰਦੂ ਆ, ਮੈਂ ਤਾਂ ਬੋਲਰ ਹਜੇ ਹੈ ਨਹੀਂਗਾ, ਹਜੇ ਮੈਂ ਫਾਰਮ ਚ ਨਹੀਂ, ਮੈਂ ਤਾਂ ਬਹੁਤ ਟਾਈਮ ਬਾਅਦ ਆਇਆ। ਬੋਲਿੰਗ ਕਰਨ ਆਏ ਨੇ 20 ਸਾਲ ਬਾਅਦ ਜਿੰਦਰ ਜੀ, ਪੁਰਾਣੇ ਪਲੇਅਰ 20 ਸਾਲਾਂ ਬਾਅਦ ਬੋਲਿੰਗ ਕਰਨ ਆਏ ਨੇ ਅੱਜ ਇਹ।
ਵਧੀਆ ਭਰਾ।
ਲਵੀ, ਇਹਨੇ ਬੈਟ ਦਿੱਤੀ ਸੀ ਨਾ ਤੇਰੀ, ਤਾਲੂਏ 'ਚ ਮਾਰੇ, ਤਾਲੂਏ 'ਚ।
ਆਏ।
ਕਰ ਰਿਹਾ ਹੱਥ ਖਾਲੀ ਰੱਖ ਲਈ। ਬੱਖੀਆਂ ਇਕੱਠੀਆਂ ਫੇਰ ਕਰਾਤੀਆਂ ਉਹਦੀਆਂ। ਇੱਕ ਇਨਿੰਗ ਹੋ ਗਈ ਸਮਾਪਤ, ਹੁਣ ਜਾ ਰਹੇ ਹਾਂ ਅਸੀਂ ਪਾਣੀ ਪੀਣ। ਸਤਿ ਸ੍ਰੀ ਅਕਾਲ। ਕੀ ਸਤਿ ਸ੍ਰੀ ਅਕਾਲ। ਕੀ ਕਰੀ ਜਾਂਦੇ ਹੋ? ਕਾਹਦਾ ਨੈਟ ਬਾਲ ਦਾ ਗਰਾਊਂਡ ਬਣਾਉਣੇ ਹੋ? ਹਾਂ, ਆ ਨੈਟ ਬਾਲ ਦਾ ਗਰਾਊਂਡ ਬਣਾ ਰਹੇ। ਇੱਥੇ ਹੀ ਪੜ੍ਹਦੇ ਸਾਰੇ ਤੁਸੀਂ ਹਨਾ? ਸਰਕਾਰੀ ਸਕੂਲ ਦੇ ਬੱਚੇ ਨੇ, ਆਪ ਹੀ ਗਰਾਊਂਡ ਤਿਆਰ ਕਰ ਰਹੇ ਨੇ ਆਪਦਾ। ਇੱਕ ਆਹ ਗਾ ਮੁੰਡਾ ਇੱਥੇ ਚੱਕ ਕੀ ਕੌਣ ਆ ਤੂੰ ਦੇਖਾਂ ਜੂੜੇ ਵਾਲਾ। ਇੱਕ ਆ ਇਹਦਾ, ਤੇਰਾ ਨਾਂ ਕੀ ਹੈ?
ਲਵਜੋਤ ਜੀ।
ਨਵਜੋਸ਼। ਹਾਂਜੀ, ਇਹ ਗਰਾਊਂਡ ਤਿਆਰ ਕਰ ਰਹੇ ਨੇ ਆਪਦਾ ਆਪ ਹੀ। ਵਧੀਆ ਲੱਗਦਾ ਜਦੋਂ ਖੇਡ ਭਾਵਨਾ ਇਹੋ ਜਿਹੀ ਦੇਖਣ ਨੂੰ ਮਿਲਦੀ ਹੈ। ਸਰਕਾਰੀ ਸਕੂਲ ਦੇ ਬੱਚੇ ਵੀ ਘੈਂਟ ਹੁੰਦੇ ਨੇ। ਆ ਗਿਆ ਬਿੰਦੂ ਦਾ ਮੁੰਡਾ। ਉਰੇ ਪੁੱਤ, ਤੇਰਾ ਨਾਂ ਕੀ ਹੈ?
ਮਨਕੀਰਤ।
ਕਿਹੜੀ ਕਲਾਸ ਪੜ੍ਹਦਾ?
ਸੈਕਿੰਡ ਦੀ।
ਕਿੱਥੇ ਸਕੂਲ ਚ ਬੇਟੇ?
ਕੇਂਦਰੀ ਵਿਦਿਆਲਿਆ।
ਓਕੇ, ਛੋਟਾ ਤੂੰ ਹਨਾ, ਆ ਵੱਡਾ ਆ ਗਿਆ। ਸਤਿ ਸ੍ਰੀ ਅਕਾਲ ਬੇਟੇ, ਹੋਰ ਕਿਵੇਂ ਆ?
ਠੀਕ ਹੈ ਜੀ, ਤੁਸੀਂ ਕਿਵੇਂ ਹੋ?
ਬਹੁਤ ਵਧੀਆ। ਤੁਹਾਨੂੰ ਦੇ ਦਈਏ ਅਪਡੇਟ, ਮੈਚ ਚੁੱਕੇ ਹਾਂ ਅਸੀਂ ਹਾਰ।
ਪਹਿਲੇ ਹੀ ਦਿਨ ਮੈਂ ਇੰਨੇ ਟਾਈਮ ਬਾਅਦ ਆਇਆ ਸੀ ਤੇ ਅੱਜ ਮੈਚ ਹਾਰ ਗਏ। ਆਹ ਤੁਸੀਂ ਦੇਖ ਲਓ ਦੋਨੇ ਜਾਣੇ ਬਾਈ ਉਧਰੋਂ ਪੂਰਾ ਗੁੱਤੋ ਗੁੱਤੀ ਹੋਏ ਪਏ ਸੀ ਅੰਦਰ, ਵੀ ਮੈਂ ਮਾਰ ਦੂੰ ਤੈਨੂੰ, ਐਂ ਕਰ ਦੂੰ, ਬਾਹ ਕਰ ਦੂੰ, ਗਰਾਊਂਡ 'ਚ ਨਹੀਂ ਵੜਨਾ। ਹੁਣ ਆਹ ਦੇਖ ਲਓ ਐਵੇਂ ਖੇਡੇ, ਹਾਸਾ ਖੇਡਾ ਫੇਰ ਸ਼ੁਰੂ ਹੋ ਗਿਆ ਦੁਬਾਰੇ। ਬਸ ਇਹੀ ਹੁੰਦਾ ਜੀ ਗੇਮ ਦਾ, ਬਸ ਇਹੀ ਚੱਲਦਾ ਰਹਿੰਦਾ ਇਹ। ਅਸੀਂ ਖੇਡਦੇ ਰਹਿਣੇ, ਅਸੀਂ ਲੜਾਈ ਲੜੂਈ ਗਰਾਊਂਡ 'ਚ ਹੋਈ ਜਾਂਦੀ ਹੈ, ਅਸੀਂ ਖੇਡੀ ਜਾਂਦੇ, ਬਸ ਆਹੀ ਜ਼ਿੰਦਗੀ ਹੈ, ਹੋਰ ਕੀ ਹੈ। ਆਹ ਮੇਰੇ ਸਕੂਲ ਦਾ ਜਵਾਕ ਹੈ, ਤੇਰਾ ਨਾਂ ਕੀ ਹੈ ਓਏ?
ਮਨਜੋਤ ਜੀ।
ਮਨਜੋਤ, ਤੇਰਾ ਨਾਂ ਮਨਜੋਤ ਹੈ। ਕੀ ਖੇਡਣਾ ਹੈ? ਫੁੱਟਬਾਲ ਖੇਡਦਾ ਸੀ?
ਹਾਂਜੀ।
ਇਹ ਪਾਣੀ ਦੀ ਸੇਵਾ ਕਰ ਰਹੇ ਨੇ ਬਾਹਰ। ਪਾਣੀ ਸਹੀ ਸਹੀ ਤਰੀਕੇ ਨਾਲ ਭਰ ਕੇ ਲਿਆਏ ਹੋ ਕਿਤੋਂ? ਕਿੱਥੋਂ?
ਅੰਦਰੋਂ ਉਹ ਤਾਂ ਵਾਟਰ ਕੂਲਰ ਤੋਂ।
ਅੱਛਾ, ਠੰਡਾ ਵਾਲਾ ਹੋਇਆ ਫਿਰ ਤਾਂ।
ਠੰਡਾ ਹੀ ਪੀ ਕੇ।
ਹਾਂ ਜਾ ਗਿਆ, ਉਹ ਕੁਛ ਹੋ ਤਾਂ ਨਹੀਂ ਪਿਆ ਤਾਂ ਹੈ?
ਨਹੀਂ।
ਹੋਰ ਕੀ ਹੈ? ਹੱਸਾ ਕਿਉਂ ਸੀ ਫਿਰ? ਉਹੀ ਹੱਸ ਪਿਆ ਸੀ।
ਓਏ
ਦੇਖ ਲਈ ਓਏ ਉਹਦੇ ਵਲੌਗ ਦੇਖ ਲੈਣਾ ਤੂੰ ਮੇਰੇ?
ਹਾਂਜੀ।
ਦੇਖ ਲੈਣਾ ਵਲੌਗ ਸੱਚੀ ਹੋ?
ਹੋਰ ਕਿਹੜਾ ਪਾਤਾ?
ਅੱਜ ਆ ਪਾਉਂਗਾ, ਦੇਖ ਲਈ ਚੰਗਾ। ਲੋ ਜੀ, ਅੱਜ ਦੇ ਵਲੌਗ ਦਾ ਕਰਦੇ ਹਾਂ ਆਪਾਂ ਇੱਥੇ ਐਂਡ। ਅੱਜ ਪਿੰਡ ਆਇਆ ਸੀ ਖੇਡਣ, ਸੰਡੇ ਨੂੰ ਛੁੱਟੀ ਸੀ ਅੱਜ, ਤੇ ਥੋੜ੍ਹਾ ਤੁਹਾਨੂੰ ਸਕੂਲ ਦਿਖਾ ਜਿੱਥੇ ਮੈਂ ਪੜ੍ਹਿਆ ਲਿਖਿਆ ਗਾ, ਤੇ ਗਰਾਊਂਡ ਦਿਖਾਇਆ ਜਿੱਥੇ ਬਹੁਤ ਡਿਵੈਲਪਮੈਂਟ ਹੋ ਚੁੱਕੀ ਹੈ ਅੱਗੇ ਨੂੰ। ਤੇ ਹੁਣ ਆਉਂਦੇ ਰਹਾਂਗੇ ਖੇਡਣ। ਉਹ ਅੱਡ ਗੱਲ ਹੈ ਕਿ ਮੈਚ ਹਾਰ ਗਏ ਪਹਿਲਾਂ, ਪਰ ਬੰਦਾ ਫਿੱਟ ਰਹਿੰਦਾ, ਮਾੜਾ ਮੋਟਾ ਆਉਂਦਾ ਰਹੇ। ਤੇ ਤੁਸੀਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।